ਭੋਗਪੁਰ ਥਾਣੇ ਖੜੇ ਆ, ਜੋ ਥਾਣੇ ਦਾ ਮੁੱਖ ਗੇਟ ਆ। ਮੇਰੇ ਨਾਲ ਮੇਰਾ ਸਹਿਯੋਗੀ ਗੁਰਮਿੰਦਰ ਸਿੰਘ ਤੇ ਮੈਂ ਬਾਬਾ ਸਰਜੀਤ ਸਿੰਘ। ਜੋ ਅੱਜ ਅਸੀਂ ਜੋ ਯਾਦਵਿੰਦਰ ਸਿੰਘ ਥਾਣਾ ਮੁਖੀ ਇੰਸਪੈਕਟਰ ਸਾਹਿਬ ਆ, ਉਹਨਾਂ ਨਾਲ ਕੁਝ ਗੱਲਾਂ ਕਰਨੀਆਂ ਆਪਾਂ ਅੱਜ, ਜੋ ਨਗਰ ਕੌਂਸਲ ਦੀਆਂ ਪੰਜਾਬ ਵਿੱਚ ਚੋਣਾਂ ਹੋ ਰਹੀਆਂ ਤੇ ਭੋਗਪੁਰ ਵਿੱਚ ਵੀ ਨਗਰ ਕੌਂਸਲ ਦੀਆਂ ਚੋਣਾਂ ਆ ਰਹੀਆਂ। ਇਹ ਚੋਣਾਂ ਜਲਦੀ ਆ ਰਹੀਆਂ 21 ਤਰੀਕ ਵਾਲੇ ਦਿਨ। ਆਪਾਂ ਇਸ ਸੰਬੰਧ 'ਚ ਤੇ ਨਸ਼ਿਆਂ ਦੇ ਸੰਬੰਧ 'ਚ ਤੇ ਹੋਰ ਵੀ ਕਈ ਮੈਡੀਕਲਾਂ ਦੇ ਮੁੱਦੇ ਆ, ਜਿਹੜੇ ਮੈਡੀਕਲ, ਸਾਰੇ ਮੈਡੀਕਲ ਨਹੀਂ, ਜਿਹੜੇ ਮੈਡੀਕਲ ਸਟੋਰਾਂ ਵਾਲੇ ਕੁਝ ਮੈਡੀਕਲ ਸਟੋਰਾਂ ਨਸ਼ਾ ਵੇਚਦੇ, ਉਹਦੇ ਸੰਬੰਧ 'ਚ ਵੀ ਗੱਲ ਕਰਾਂਗੇ, ਟ੍ਰੈਫਿਕ ਦੇ ਮੁੱਦੇ ਤੇ ਵੀ ਗੱਲ ਕਰਾਂਗੇ। ਆਓ ਗੱਲ ਕਰਦੇ ਹਾਂ ਯਾਦਵਿੰਦਰ ਸਿੰਘ ਇੰਸਪੈਕਟਰ ਥਾਣਾ ਭੋਗਪੁਰ ਨਾਲ। ਸਾਡੇ ਥਾਣਾ ਮੁਖੀ ਸਰਦਾਰ ਯਾਦਵਿੰਦਰ ਸਿੰਘ ਜੀ ਆ, ਇੰਸਪੈਕਟਰ ਸਾਹਿਬ, ਇਹ ਭੋਗਪੁਰ ਵਿੱਚ ਆਏ ਪਹਿਲਾਂ ਵੀ, ਆਰਜ਼ੀ ਤੌਰ ਤੇ ਥੋੜਾ ਟਾਈਮ ਹੈਗਾ। ਆਪਾਂ ਇਹਨਾਂ ਨਾਲ ਅੱਜ ਗੱਲ ਕਰਦੇ ਹਾਂ, ਜੋ ਦੋ ਤਿੰਨ ਇਹਨਾਂ ਨਾਲ ਗੱਲਾਂ ਕਰਾਂਗੇ ਜਿਹੜੀਆਂ ਖਾਸ ਹੈ ਸ਼ਹਿਰ ਦੀਆਂ। ਇੱਕ ਤਾਂ ਨਗਰ ਕੌਂਸਲ ਦੀਆਂ ਚੋਣਾਂ ਸੰਬੰਧੀ ਗੱਲ ਕਰਾਂਗੇ, ਜਿਹੜੀਆਂ ਚੋਣਾਂ ਆਈਆਂ ਨਗਰ ਕੌਂਸਲ ਦੀਆਂ ਚੱਲਣੀਆਂ ਹੁਣ। ਦੂਸਰੀ ਗੱਲ ਇਹਨਾਂ ਨਾਲ ਜੋ ਇੱਕ ਟ੍ਰੈਫਿਕ ਦਾ ਮੁੱਦਾ ਜ਼ਰੂਰੀ ਆਪਾਂ ਕਰਾਂਗੇ ਤੇ ਇੱਕ ਨਸ਼ਿਆਂ ਦਾ ਮੁੱਦਾ ਰੱਖਾਂਗੇ। ਆਓ ਗੱਲ ਕਰਦੇ ਹਾਂ ਯਾਦਵਿੰਦਰ ਸਿੰਘ ਜੀ ਨਾਲ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਨਗਰ ਕੌਂਸਲ ਦੀਆਂ ਚੋਣਾਂ ਸੰਬੰਧੀ?
ਨਗਰ ਕੌਂਸਲ ਦੀਆਂ ਚੋਣਾਂ ਸੰਬੰਧੀ ਮੈਂ ਇਹ ਦੱਸਣਾ ਚਾਹੁੰਦਾ ਕਿ ਜਿੰਨੇ ਵੀ ਅਸਲਾ ਧਾਰਕ ਹੈਗੇ ਆ, ਕਿਰਪਾ ਕਰਕੇ ਉਹ ਚੋਣਾਂ ਨੂੰ ਮੱਦੇਨਜ਼ਰ ਰੱਖ ਕੇ ਅਸਲਾ ਆਪਣਾ ਜਮ੍ਹਾਂ ਕਰਨ, ਤਾਂ ਕਿ ਇਸ ਚੋਣਾਂ ਨੂੰ ਬੜੇ ਸਮੂਥਲੀ ਢੰਗ ਨਾਲ ਕੰਡਕਟ ਕੀਤਾ ਜਾ ਸਕੇ। ਕਿਉਂਕਿ ਕਿਤੇ ਨਾ ਕਿਤੇ ਕੋਈ ਮੈਂ ਦੇਖਿਆ ਇਸ਼ੂ ਬਣਦਾ ਹੁੰਦਾ ਇਹਨਾਂ ਚੀਜ਼ਾਂ ਦਾ।
ਠੀਕ।
ਕਿ ਤਾਂ ਉਸੇ ਨੂੰ ਆਪਾਂ ਮੱਦੇਨਜ਼ਰ ਰੱਖ ਕੇ ਮੈਂ ਸਾਰਿਆਂ ਨੂੰ ਅਸਲਾ ਜਮ੍ਹਾਂ ਕਰਾਉਣ ਦੀ ਇੱਕ ਰਿਕੁਐਸਟ ਕਰਦਾ। ਦੂਸਰਾ ਰਹੀ ਟ੍ਰੈਫਿਕ ਦਾ ਮੁੱਦਾ। ਟ੍ਰੈਫਿਕ ਦਾ ਮੁੱਦਾ ਭੋਗਪੁਰ ਦਾ ਇੱਕ ਕਾਫੀ ਮੁੱਦਾ, ਕਿਉਂਕਿ ਨੈਸ਼ਨਲ ਹਾਈਵੇ ਦੇ ਸਾਹਮਣੇ, ਇਹਦੇ ਵਿੱਚੋਂ ਨੈਸ਼ਨਲ ਹਾਈਵੇ ਨਿਕਲਦਾ, ਉਹਦੇ ਉੱਤੇ ਕਾਫੀ ਟ੍ਰੈਫਿਕ ਦਾ ਇੱਕ ਬੜਾ ਰਹਿੰਦਾ, ਇਸ਼ੂ ਜਿਹਾ ਰਹਿੰਦਾ ਕਿ ਆਉਣ ਜਾਣ ਵਾਲੀਆਂ ਗੱਡੀਆਂ ਰਸਤੇ 'ਚ ਰੁਕ ਜਾਂਦੀਆਂ, ਜਿੰਨਾ ਇਹ ਮਤਲਬ ਕਾਫੀ ਲੰਬਾ ਜਾਮ ਲੱਗ ਜਾਂਦਾ। ਉਹਨੂੰ ਟੈਕਲ ਕਰਨ ਵਾਸਤੇ, ਉਹਨੂੰ ਹੈਂਡਲ ਕਰਨ ਵਾਸਤੇ ਮੇਰੀ ਇੱਕ ਟੀਮ ਪੂਰੀ ਲੱਗੀ ਹੋਈ ਮਾਰਕੀਟ ਦੇ ਵਿੱਚ, ਜੋ ਗਲਤ ਪਾਰਕਿੰਗ ਵਾਲੀਆਂ ਗੱਡੀਆਂ ਦਾ ਮੌਕੇ ਤੇ ਚਲਾਨ ਜਾਂ ਉਹਨਾਂ ਦੇ ਇੰਪਾਊਂਡਿੰਗ ਜਾਂ ਹੋਰ ਜੋ ਵੀ ਲੀਗਲ ਪ੍ਰੋਸੀਡਿੰਗਸ ਸਾਡੀਆਂ ਹੁੰਦੀਆਂ, ਉਹ ਕਰਕੇ ਆਪਾਂ ਉਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਬੜੇ ਸਮੂਥ ਤਰੀਕੇ ਨਾਲ ਕਾਨਵਾਈ ਪਾਸ ਕਰਾ ਰਹੇ ਹਾਂ ਆਪਾਂ ਔਰ ਸਮੂਥ ਤਰੀਕੇ ਨਾਲ ਟ੍ਰੈਫਿਕ ਚੱਲ ਰਹੀ ਹੈ। ਫਿਲਹਾਲ ਤੇ ਕੋਈ ਇੰਨੀ ਪ੍ਰੋਬਲਮ ਨਹੀਂ ਆਈ, ਪਰ ਜੇ ਆਏਗੀ ਵੀ ਤੇ ਆਪਾਂ ਇਹਨੂੰ ਮੱਦੇਨਜ਼ਰ ਰੱਖ ਕੇ ਜੋ ਵੀ ਬਣਦੀ ਹੋਈ ਕਾਰਵਾਈ ਅਮਲ 'ਚ ਲਿਆਵਾਂਗੇ।
ਟ੍ਰੈਫਿਕ ਦੇ ਮੁੱਦੇ ਤੇ ਆਪਾਂ ਗੱਲ ਕੀਤੀ ਹੈ। ਟ੍ਰੈਫਿਕ ਦੇ ਵਿੱਚ ਇੱਕ ਮਸਲਾ ਬੜਾ ਗੰਭੀਰ ਆ ਰਿਹਾ, ਜਿਹੜੀਆਂ ਆਟੋ ਛੋਟੀਆਂ ਉਹਨੂੰ ਈ ਰਿਕਸ਼ਾ ਵੀ ਕਹਿੰਦੇ ਆ, ਉਹ ਬੈਟਰੀ ਵਾਲੀਆਂ ਗੱਡੀਆਂ, ਉਹਨਾਂ ਦਾ ਉਹਦੇ ਨਾਲ ਹਾਦਸੇ ਬੜੇ ਵਾਪਰਦੇ ਸ਼ਹਿਰ 'ਚ। ਉਹ ਪਹਿਲੇ ਵੀ ਸਰਦਾਰ ਜੀ ਰਹਿ ਚੁੱਕੇ ਸਿਕੰਦਰ ਸਿੰਘ ਜੀ, ਉਹਨਾਂ ਨੇ ਵੀ ਇਹਨਾਂ ਨੂੰ ਬਾਹਰ ਕੱਢਣ ਲਈ ਕਿਹਾ ਸੀ ਉੱਥੋਂ ਪੁਲ ਤੋਂ ਬਾਹਰ, ਪਰ ਉਹਨਾਂ ਦੀ ਕੋਈ ਅਸਰ ਨਹੀਂ ਹੋ ਰਿਹਾ। ਉਹ ਗੱਡੀਆਂ ਖੜ੍ਹੀਆਂ ਰਹਿੰਦੀਆਂ ਅੱਡਿਆਂ 'ਤੇ।
ਦੇਖੋ ਜੀ, ਉਹਨਾਂ ਨੂੰ ਮੈਂ ਚੇਤਾਵਨੀ ਤੇ ਦਿੱਤੀ ਹੋਈ ਹੈ ਕਿ ਉਹ ਮਾਰਕੀਟ ਦੇ ਅੰਦਰ ਨਾ ਆਉਣ ਤੇ ਟ੍ਰੈਫਿਕ ਨੂੰ ਨਾ ਪ੍ਰਭਾਵਿਤ ਕਰਨ।
ਹਾਂਜੀ।
ਫਿਰ ਵੀ ਆਪਾਂ ਇਹਨਾਂ ਨੂੰ ਟੈਕਲ ਕਰਨ ਵਾਸਤੇ ਸਖਤ ਐਕਸ਼ਨ ਲਾਂਗੇ, ਜੇ ਕੋਈ ਇਹਦੇ ਉੱਤੇ ਬ੍ਰੀਚ ਆਫ ਲਾਅ ਹੋਇਆ ਕੁਛ ਇੱਦਾਂ ਦਾ।
ਹਾਂਜੀ, ਹਾਂਜੀ। ਤੇ ਹੋਰ ਤੁਸੀਂ ਨਗਰ ਕੌਂਸਲ ਦੀਆਂ ਚੋਣਾਂ ਨੂੰ ਕੀ ਇਹ ਤੁਸੀਂ ਕਰ ਰਹੇ ਹੋ, ਦਾ ਕੀ ਅਰੇਂਜਮੈਂਟ ਕੀ ਕੀਤਾ ਆਪਣੀ ਪੁਲਿਸ ਫੋਰਸ ਦਾ ਸ਼ਹਿਰ ਦੇ ਵਿੱਚ, ਤਾਂ ਕਿ ਕੋਈ
ਨਗਰ ਕੌਂਸਲ ਦੀਆਂ ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਮੈਂ ਆਪਣੇ ਜੋ ਪੁਰਾਣੇ ਫਾਰਮੈਟ ਦੇ ਮੁਤਾਬਿਕ ਪਹਿਲੇ ਤੇ ਹਰ ਕੈਂਡੀਡੇਟ ਨਾਲ ਆਪਣੀ ਪਰਸਨਲ ਗੱਲ ਕੀਤੀ ਹੈ, ਉਹਨਾਂ ਨੂੰ ਉਹਨਾਂ ਦੀਆਂ ਪ੍ਰੋਬਲਮਸ ਪੁੱਛੀਆਂ ਤੇ ਮੈਂ ਹੋਰ ਜਿੰਨੇ ਵੀ ਵੋਟਰਸ ਹੈ ਉਹਨਾਂ ਨੂੰ ਇਹ ਗੱਲ ਦੀ ਰਿਕੁਐਸਟ ਕਰਾਂਗਾ ਕਿ ਉਹ ਨਿਧੜਕ ਹੋ ਕੇ ਆਪਣੀ ਵੋਟ ਪਾਉਣ, ਕਿਸੇ ਵੀ ਪ੍ਰਕਾਰ ਦਾ ਆਪਣੇ ਤੇ ਪ੍ਰੈਸ਼ਰ ਨਾ ਲੈ ਕੇ ਆਪਣੀ ਵੋਟ ਪਾਉਣ। ਕਿਉਂਕਿ ਆਪਾਂ ਜਦੋਂ ਇਲੈਕਸ਼ਨ ਦੇ ਵਿੱਚ ਕੁਝ ਚੀਜ਼ਾਂ ਹੁੰਦੀਆਂ ਕਿ ਕੋਈ ਜਾਇਜ਼ ਜਾਂ ਨਜਾਇਜ਼ ਕਰਕੇ ਵੋਟਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰਦਾ, ਤੇ ਉਹਨਾਂ ਨੂੰ ਵੀ ਮੈਂ ਵਾਰਨਿੰਗ ਦਿੱਤੀ ਹੋਈ ਹੈ ਕਿ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਤੁਹਾਨੂੰ ਲੱਗਦਾ ਕਿ ਵੋਟਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਫੰਡਿੰਗ ਕਰਕੇ ਵੋਟਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸ਼ਰਾਬ ਵੰਡ ਕੇ ਵੋਟਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਉਹਨਾਂ ਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਸਰ, ਇੱਕ ਸਕੂਲਾਂ ਦਾ ਮਸਲਾ ਆ ਰਿਹਾ ਬੜਾ ਜ਼ਿਆਦਾ, ਸਕੂਲ ਜਿਹੜੇ ਦੋ ਤਿੰਨ ਹੈਗੇ ਸਰਕਾਰੀ ਸਕੂਲ ਭੋਗਪੁਰ 'ਚ, ਕੁੜੀਆਂ ਮੁੰਡਿਆਂ ਦਾ ਇਕੱਠਾ ਸਕੂਲ ਆ। ਇਹਦੇ ਵਿੱਚ ਪਹਿਲਾਂ ਵੀ ਸਰਦਾਰ ਜੀ ਉਹਨਾਂ ਨੇ ਕੀਤਾ ਸੀ ਥੋੜ੍ਹਾ ਜਿਹਾ, ਇਹਦੇ ਵਿੱਚ ਕੀ ਤੁਸੀਂ ਕਰ ਰਹੇ? ਤੇ ਬੜਾ ਜਦੋਂ ਛੁੱਟੀ ਹੁੰਦੀ ਬੱਚਿਆਂ ਨੂੰ ਬੜਾ ਔਖਾ ਕੰਮ ਹੈ, ਜੋ ਮੰਡੀਰ ਫਿਰਦੀ ਆ, ਹੋਰ ਵੀ ਮੋਟਰਸਾਈਕਲ ਵੱਡੇ ਲੈ ਕੇ ਫਿਰਦੇ, ਪਟਾਕੇ ਵਜਾਉਂਦੇ ਆ। ਕੋਈ ਟਰੈਕਟਰਾਂ ਦਾ ਵੀ ਹੈ ਜਿਹੜਾ ਜੀਟੀ ਰੋਡ 'ਤੇ ਟਰੈਕਟਰ ਵੀ ਬਹੁਤ ਉੱਚੀ ਉੱਚੀ ਆਵਾਜ਼ਾਂ ਲਾਉਂਦੇ ਸਪੀਕਰ।
ਉਹਦੇ ਤੇ ਵੀ ਸੇਮ ਉਸੇ ਹੀ ਚੈਨਲ ਦੇ ਥਰੂ, ਜਿੱਦਾਂ ਇੱਕ ਟੀਮ ਮੇਰੀ ਆਲਰੇਡੀ ਮੈਂ ਤੁਹਾਨੂੰ ਦੱਸਿਆ ਮਾਰਕੀਟ 'ਚ ਲੱਗੀ ਹੈ।
ਹਾਂਜੀ।
ਪਲੱਸ ਜਿਹੜੇ ਅੰਡਰ ਏਜ ਬੱਚੇ ਹੈ ਉਹਨਾਂ ਨੂੰ ਆਪਾਂ ਵਾਰਨਿੰਗ ਦੇ ਕੇ ਜਾਂ ਉਹਨਾਂ ਨੂੰ ਪੇਰੈਂਟਸ ਨੂੰ ਬੁਲਾ ਕੇ ਉਹਨਾਂ ਨੂੰ ਸਮਝਾ ਰਹੇ ਹਾਂ ਇਸ ਗੱਲ ਦਾ ਕਿ ਅੰਡਰ ਏਜ ਬੱਚਿਆਂ ਨੂੰ ਨਾ ਉਹ ਮੋਟਰਸਾਈਕਲ ਦੇਣ, ਨਾ ਹੈਵੀ ਵਹੀਕਲਸ ਦੇਣ। ਤੇ ਜਿਹੜੇ ਰਹੀ ਟਰੈਕਟਰਾਂ ਜਾਂ ਟਰਾਲੀਆਂ ਦੇ ਉੱਤੇ ਆਪਾਂ ਮਿਊਜ਼ਿਕ ਸਿਸਟਮ ਵੱਡੇ ਚਲਾ ਕੇ ਨਿਊਸੈਂਸ ਕ੍ਰੀਏਟ ਕਰ ਰਹੇ ਹਾਂ, ਉਹਨਾਂ ਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾ ਰਿਹਾ। ਉਹਨਾਂ ਦਾ ਬਣਦਾ ਚਲਾਨ ਕੀਤਾ ਜਾ ਰਿਹਾ ਤੇ ਉਹਨਾਂ ਦੇ ਜਿਹੜਾ ਜੋ ਵੀ ਮਿਊਜ਼ਿਕ ਸਿਸਟਮ ਲਾਇਆ ਉਹਨੂੰ ਡਿਸਕਨੈਕਟ ਕਰਕੇ ਹੀ ਵਾਪਸ ਕੀਤਾ ਜਾਂਦਾ।
ਕੀ ਨਗਰ ਕੌਂਸਲ ਦੇ ਅਫਸਰਾਂ ਨਾਲ ਤੁਹਾਡੀ ਕੋਈ ਗੱਲ ਹੋਈ? ਜਿਹੜਾ ਸਮਾਨ ਬਾਜ਼ਾਰ ਚੋਂ ਚੁਕਾਇਆ ਸਾਰਾ, ਉਹ ਫੇਰ ਰੱਖੀ ਜਾਂਦੇ ਸਮਾਨ?
ਹਾਂ, ਮੇਰੀ ਗੱਲ ਹੋਈ ਉਹਨਾਂ ਨਾਲ, ਮੈਂ ਉਹਨਾਂ ਨਾਲ ਬੜੀ ਡਿਟੇਲ 'ਚ ਗੱਲ ਕੀਤੀ ਹੈ ਕਿ ਜੋ ਵੀ ਇਲੀਗਲ ਇਨਕਰੋਚਮੈਂਟਸ ਹੋਈਆਂ, ਜਿਹੜੇ ਲੋਕ ਬਾਹਰ ਆਪਣਾ ਸਮਾਨ ਲਾ ਰਹੇ ਆ, ਜਗ੍ਹਾ ਨੂੰ ਨੈਰੋ ਕਰ ਰਹੇ ਆ, ਤੰਗ ਹੋ ਰਹੀ ਜਗ੍ਹਾ ਜਿੱਥੋਂ ਗੱਡੀਆਂ ਨਹੀਂ ਪਾਸ ਹੋ ਰਹੀਆਂ, ਉੱਥੇ ਦੁਬਾਰਾ ਇੱਕ ਫਿਰ ਕੈਂਪੇਨ ਚਲਾ ਕੇ ਆਪਾਂ ਜਿੰਨਾ ਵੀ ਸਮਾਨ ਲੋਕਾਂ ਨੇ ਇਲੀਗਲ ਬਾਹਰ ਲਾਇਆ ਹੋਇਆ, ਇਲੀਗਲ ਇਨਕਰੋਚਮੈਂਟ ਕੀਤੀ ਹੋਈ, ਉਹਨੂੰ ਆਪਾਂ ਦੁਬਾਰਾ ਖੋਲ੍ਹ ਕੇ ਤੇ ਪ੍ਰੋਪਰ ਤਰੀਕੇ ਨਾਲ ਰਸਤਾ ਬਣਦਾ ਕਰਾਂਗੇ ਇੱਥੋਂ।
ਸਰ, ਇੱਕ ਜਿਹੜਾ ਨਸ਼ੇ ਦਾ ਦੌਰ ਬਹੁਤ ਚੱਲ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਦੇਖੋ, ਇਸ ਦੇ ਆਪਾਂ ਬਹੁਤ ਬਰਖਲਾਫ ਹੈ ਜੀ।
ਕਿਉਂਕਿ ਮੈਂ ਹੁਣ ਜਿਸ ਏਰੀਏ ਚੋਂ ਆਇਆ, ਮੈਂ SHO Lohian ਸੀ ਪਹਿਲੇ, ਉੱਥੇ ਵੀ ਆਪਾਂ ਜਗ੍ਹਾ ਜਗ੍ਹਾ as per the directions of ਮਾਨਯੋਗ CM ਸਾਹਿਬ, ਮਾਨਯੋਗ DGP ਸਾਹਿਬ ਦੀ ਹਦਾਇਤਾਂ ਨਿਰਦੇਸ਼ਾਂ ਦੇ ਮੁਤਾਬਿਕ ਤੇ ਜਗ੍ਹਾ ਜਗ੍ਹਾ ਸੰਪਰਕ ਮੀਟਿੰਗਸ ਕੀਤੀਆਂ ਜਾ ਰਹੀਆਂ ਤਾਂ ਕਿ ਲੋਕਾਂ ਨੂੰ ਰੂਟ ਲੈਵਲ ਤੋਂ ਇਸ ਪ੍ਰੋਬਲਮ ਦੇ ਬਾਰੇ ਜਾਣਕਾਰੀ ਕਰਾਈ ਤਾਂ ਲੋਕ ਸਾਨੂੰ ਪਰਸਨਲੀ ਆਣ ਕੇ ਮਿਲਣ। ਪਰ ਉਹਨਾਂ ਨੂੰ ਕੰਟੈਕਟ ਨੰਬਰ ਦਿੱਤੇ ਜਾ ਰਹੇ, ਲੋਕਾਂ ਨੂੰ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਇਨਫੋਰਮੇਸ਼ਨ ਨੂੰ ਗੁਪਤ ਰੱਖਿਆ ਜਾਏਗਾ। ਉਹ ਜਿਸ ਮਰਜ਼ੀ ਤਰੀਕੇ ਨਾਲ ਮੈਨੂੰ ਕਾਲ ਕਰ ਲੈਣ, ਮੇਰੇ ਮੁਨਸ਼ੀ ਨੂੰ, ਮੇਰੇ DSP ਸਾਹਿਬ ਨੂੰ ਜਾਂ ਮੇਰੇ SSP ਸਾਹਿਬ ਨੂੰ ਕਾਲ ਕਰਕੇ ਦੱਸ ਸਕਦੇ ਆ ਕਿ ਇਸ ਏਰੀਏ 'ਚ ਨਸ਼ਾ ਕੋਈ ਵੇਚ ਰਿਹਾ ਜਾਂ ਕੋਈ ਨਸ਼ਾ ਲੈ ਰਿਹਾ। ਦੋਨੇ ਤਰੀਕੇ ਨਾਲ ਆਪਾਂ ਉਹਨੂੰ ਹੈਂਡਲ ਕਰਨ ਲਈ ਤਿਆਰ। ਜੇ ਕੋਈ ਨਸ਼ਾ ਪੀ ਵੀ ਰਿਹਾ ਤੇ ਉਹ ਸਾਡੇ ਨਾਲ ਸਿੱਧਾ ਆਣ ਕੇ ਮਿਲ ਸਕਦਾ। ਆਪਾਂ ਕੋਸ਼ਿਸ਼ ਕਰਾਂਗੇ ਕਿ ਉਹਨੂੰ ਡੀ ਐਡਿਕਸ਼ਨ ਸੈਂਟਰ ਛੱਡ ਕੇ ਔਰ ਫ੍ਰੀ ਆਫ ਕਾਸਟ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਡੀ ਐਡਿਕਸ਼ਨ ਸੈਂਟਰ ਛੱਡ ਕੇ ਉਹਦਾ ਇਲਾਜ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਜਿਹੜਾ ਵੇਚ ਰਿਹਾ, ਉਹਨੂੰ ਮੈਂ ਵਾਰਨਿੰਗ ਦੇਣਾ ਚਾਹੁੰਦਾ ਕਿ ਜਾਂ ਤੇ ਉਹ ਇਸ ਏਰੀਏ ਨੂੰ ਛੱਡ ਦੇ ਤੇ ਜਾਂ ਆਪਣੇ ਕੰਮ ਨੂੰ ਛੱਡ ਦੇ।
ਸਰ, ਇੱਕ ਜਿਹੜੀ ਆ ਮੈਡੀਕਲ ਸਟੋਰਾਂ ਤੇ ਆ ਨਸ਼ੀਲੀਆਂ ਗੋਲੀਆਂ ਮਿਲ ਰਹੀਆਂ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਇਹਨਾਂ ਤੇ ਵੀ ਵਰਕਆਊਟ ਕਰ ਰਹੇ ਹਾਂ ਜੀ। ਕੁਝ ਕੁਝ ਚੀਜ਼ਾਂ ਗਵਰਨਮੈਂਟ ਵੱਲੋਂ ਲੀਗਲਾਈਜ਼ ਹੈ, ਜਿੱਦਾਂ ਵਿਆਗਰਾ ਦਾ ਵੀ ਇੱਕ ਇਸ਼ੂ ਹੁੰਦਾ, ਉਹ ਗਵਰਨਮੈਂਟ ਵੱਲੋਂ NDPS ਦੇ ਵਿੱਚ ਨਹੀਂ ਫਾਲ ਕਰ ਰਿਹਾ।
ਜੀ।
ਤੇ ਫਿਰ ਵੀ ਜਿਹੜੀ ਵੀ ਬਿਨਾਂ ਪ੍ਰੈਸਕ੍ਰਿਪਸ਼ਨ ਤੋਂ, ਬਿਨਾਂ ਕਿਸੇ ਡਾਕਟਰ ਦੀ ਸਲਾਹ ਤੋਂ ਗੋਲੀ ਦੇਣਾ ਜਾਂ ਮੈਡੀਸਿਨ ਦੇਣਾ, ਉਹ ਇੱਕ ਇਲੀਗਲ ਕਾਰਵਾਈ ਹੈ, ਉਹ ਤੇ ਵੀ ਪੂਰਾ ਐਕਸ਼ਨ ਲਿਆ ਜਾਏਗਾ।
ਸਰ, ਮੈਡੀਕਲ ਸਟੋਰਾਂ ਵਾਲਿਆਂ ਤੇ ਬੜਾ ਸ਼ਿਕੰਜਾ ਕੱਸਿਆ ਪਿਛਲੇ ਸਮੇਂ 'ਚ ਹੈਲਥ ਡਿਪਾਰਟਮੈਂਟ ਵਾਲਿਆਂ ਨੇ ਤੇ ਪੁਲਿਸ ਵਿਭਾਗ ਨੇ। ਇਹ ਮੈਡੀਕਲ ਸਟੋਰਾਂ ਵਾਲੇ ਬਹੁਤ ਵਧੀਆ ਸਾਰੇ ਜਿੰਨੇ ਵੀ ਆ, ਕੁਝ ਥੋੜ੍ਹੇ ਜਿਹੇ ਇਹਦੇ ਵਿੱਚ ਮੈਡੀਕਲ ਸਟੋਰ ਹੈ ਜਿਹੜੇ ਅਜੇ ਵੀ ਮਤਲਬ ਵੇਚ ਰਹੇ ਨਸ਼ੇ। ਉਹਨਾਂ ਦੇ ਬਾਰੇ ਤੁਸੀਂ ਕੋਈ ਕੀ ਕਹਿ ਰਹੇ, ਹੈਲਥ ਡਿਪਾਰਟਮੈਂਟ ਨਾਲ ਕੋਈ ਗੱਲਬਾਤ ਕਰੋਗੇ ਜਾਂ ਕੀ?
ਬਿਲਕੁਲ ਜੀ, ਉਹਨਾਂ ਦੇ ਬਾਰੇ ਉਹਨਾਂ ਨੂੰ ਮੋਨੀਟਰ ਕੀਤਾ ਜਾ ਰਿਹਾ। ਮੈਂ ਆਪਣੇ ਗੁਪਤ ਸੋਰਸਾਂ ਤੋਂ ਆਪਣੇ ਤਰੀਕੇ ਨਾਲ ਉਹਨਾਂ ਦੀ ਫੀਡਬੈਕ ਲੈ ਰਿਹਾ ਤਾਂ ਕਿ ਜੇ ਕੋਈ ਗਲਤ ਕੰਮ ਕਰਦਾ ਤੇ ਉਹਨੂੰ ਬਣਦੀ ਉਹਦੀ ਸਜ਼ਾ ਦਵਾ ਸਕੀਏ।
ਧੰਨਵਾਦ ਜੀ, ਧੰਨਵਾਦ। ਸਹਿਯੋਗੀ ਗੁਰਮਿੰਦਰ ਸਿੰਘ ਦੇ ਨਾਲ ਮੈਂ ਬਾਬਾ ਸਰਜੀਤ ਸਿੰਘ ਭੋਗਪੁਰ।
ਧੰਨਵਾਦ।
ਧੰਨਵਾਦ।